ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। Roj Navi Charcha channel ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਇੱਕ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਤੇ ਦਿਲ ਨੂੰ ਛੂਹਣ ਵਾਲੀ ਅੱਜ ਆਪਾਂ ਇੱਕ ਕਹਾਣੀ ਲੈ ਕੇ ਆਏ ਹਾਂ। ਕਹਾਣੀ ਬਿਲਕੁਲ ਸੱਚੀ ਹੈ, ਮਤਲਬ ਕਿ ਮੇਰੇ ਜਾਣ ਪਛਾਣ ਦੇ ਪਰਿਵਾਰ ਦੇ ਨਾਲ ਹੀ ਕਹਾਣੀ ਜਿਹੜੀ ਹੈ ਵਾਪਰੀ ਸੀ। ਕਹਾਣੀ ਇਸ ਤਰ੍ਹਾਂ ਹੈ ਕਿ ਇੱਕ ਬਿੰਦਰ ਨਾਂ ਦੀ ਔਰਤ, ਜਿਸ ਦਾ ਪੂਰਾ ਨਾਂ ਕੀ ਸੀਗਾ ਉਹ ਮੈਨੂੰ ਅੱਜ ਤੱਕ ਵੀ ਨਹੀਂ ਪਤਾ, ਪਰ ਇੰਨਾ ਪਤਾ ਹੈ ਕਿ ਅੱਜ ਵੀ ਉਹ ਹੈ ਔਰ ਕਿਸ ਤਰੀਕੇ ਦੇ ਨਾਲ ਉਹ ਅੱਜ ਵੀ ਜ਼ਿੰਦਗੀ ਕੱਟ ਰਹੀ ਹੈ। ਉਸ ਦੇ ਬਾਰੇ ਅੱਜ ਆਪਾਂ ਮਤਲਬ ਸਟੋਰੀ ਕਹਿ ਲਓ ਜਾਂ ਚਰਚਾ ਕਹਿ ਲਓ, ਜੋ ਵੀ ਹੈ, ਅੱਜ ਆਪਾਂ ਉਸ ਦੇ ਬਾਰੇ 'ਚ ਗੱਲ ਕਰਾਂਗੇ। ਇਹ ਗੱਲ ਬਹੁਤ ਹੀ ਜਦੋਂ ਅਸੀਂ ਛੋਟੇ ਹੁੰਦੇ ਸੀ, ਯਾਨੀ ਕਿ ਮੇਰੀ ਮੈਰਿਜ ਤੋਂ ਪਹਿਲਾਂ ਜਦੋਂ ਮੈਂ ਉਸ ਔਰਤ ਨੂੰ, ਯਾਨੀ ਕਿ ਉਸ ਲੇਡੀ ਨੂੰ ਦੇਖਿਆ ਸੀ, ਤਾਂ ਉਸ ਟਾਈਮ 'ਤੇ ਉਹ ਘਰਾਂ ਦੇ ਵਿੱਚ ਕੰਮ ਕਰਦੀ ਸੀ। ਮਤਲਬ ਜਿਵੇਂ ਆਪਣੇ ਪੰਜਾਬੀ ਲੋਕਾਂ ਨੂੰ ਪਤਾ ਹੈ ਕਿ ਜਾਂ ਆਪਣੇ ਘਰਾਂ ਦੇ ਵਿੱਚ ਪੰਡਤ ਕੰਮ ਕਰਦੇ ਵਿਆਹਾਂ ਸ਼ਾਦੀਆਂ 'ਤੇ, ਜਾਂ ਫਿਰ ਨਾਈ ਕੰਮ ਕਰਦੇ ਹੁੰਦੇ ਸੀ। ਹੁਣ ਤਾਂ ਹਲਵਾਈ ਸਾਰੇ ਕੰਮ ਕਰ ਲੈਂਦੇ ਨੇ, ਪਰ ਉਦੋਂ ਅੱਜ ਤੋਂ ਤੀਹ ਪੈਂਤੀ ਕੁ ਸਾਲ ਪਹਿਲਾਂ ਜਾਂ ਹਲਵਾਈ ਕੰਮ ਕਰਦੇ ਹੁੰਦੇ ਸੀ ਘਰਾਂ ਦੇ ਵਿੱਚ ਅਤੇ ਜਾਂ ਨਾਈ ਕਰਦੇ ਹੁੰਦੇ ਸੀਗੇ। ਤਾਂ ਉਹ ਇੱਕ ਨਾਈ ਦੇ ਘਰ ਦੀ ਸੀਗੀ, ਠੀਕ ਹੈ ਨਾ ਜੀ। ਉਹ ਨਾਈ ਦੇ ਘਰ ਦੀ ਸੀ, ਤਾਂ ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੇ ਸੀਗੇ ਦੋਨੋਂ ਜਾਣੇ। ਪਰ ਜਿਹੜਾ ਉਹਦਾ ਘਰ ਵਾਲਾ ਸੀਗਾ, ਬਿੰਦਰ ਦੇ ਘਰ ਵਾਲਾ ਸੀ ਜਿਹੜਾ, ਉਹ ਥੋੜ੍ਹਾ ਮਤਲਬ ਕਿ ਨਸ਼ੇੜੀ ਜਿਵੇਂ ਕਹਿ ਸਕਦੇ ਹਾਂ ਵੀ ਸ਼ਰਾਬ ਸ਼ਰੂਬ ਪੀ ਕੇ ਕਦੀ ਕਿਸੇ ਦੇ ਕੰਮ, ਕਿਸੇ ਦੇ ਵਿਆਹ 'ਤੇ ਕੰਮ ਕਰਨ ਗਿਆ, ਕਦੀ ਨਾ ਗਿਆ। ਪਰ ਬਿੰਦਰ ਨੂੰ ਹਰ ਜਗ੍ਹਾ ਉੱਥੇ ਜਾਣਾ ਪੈਂਦਾ ਸੀ, ਕਿਉਂਕਿ ਬਿੰਦਰ ਦੇ ਚਾਰ ਬੱਚੇ ਸੀਗੇ। ਦੇ ਚਾਰ ਬੱਚੇ ਸੀਗੇ, ਜਿਹਦੇ ਵਿੱਚ ਇੱਕ ਉਹਨਾਂ ਦੀ ਬੇਟੀ ਸੀਗੀ ਅਤੇ ਤਿੰਨ ਬੇਟੇ ਸੀ। ਅਤੇ ਇਸ ਕਰਕੇ ਉਹਨੂੰ ਇਹ ਸੀਗਾ ਵੀ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਰੋਟੀ ਖਵਾਈ ਜਾਏ। ਤਾਂ ਉਹਨੂੰ ਤਾਂ ਵਿਚਾਰੀ ਨੂੰ ਹਰ ਹਾਲ ਦੇ ਵਿੱਚ, ਭਾਵੇਂ ਉਹ ਬਿਮਾਰ ਹੈ, ਕੁਛ ਵੀ ਹੈ, ਹਰ ਹਾਲ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ, ਵਿਆਹਾਂ ਸ਼ਾਦੀਆਂ 'ਤੇ ਜਾਣਾ ਹੀ ਪੈਂਦਾ ਸੀ। ਇੱਥੋਂ ਤੱਕ ਕਿ ਵਿਆਹਾਂ ਸ਼ਾਦੀਆਂ 'ਤੇ ਨਹੀਂ, ਅਗਰ ਕਿਸੇ ਦੇ ਘਰ ਕੋਈ ਕਿਸੇ ਦੀ ਡੈਥ ਹੋ ਗਈ, ਮਰਗ ਹੋ ਗਈ, ਤਾਂ ਤੁਹਾਨੂੰ ਪਤਾ ਤਾਂ ਵੀ ਆਪਣੇ ਪੰਜਾਬੀਆਂ ਦੇ ਘਰਾਂ ਦੇ ਵਿੱਚ ਨਾਈ ਜਾਂ ਪੰਡਤਾਣੀ ਆ ਕੇ ਹੀ ਕੰਮ ਕਰਦੀ ਹੈ, ਠੀਕ ਹੈ ਨਾ, ਜਾਂ ਨਾਈ ਆਉਂਦੀ ਹੈ, ਨੈਣ ਆਉਂਦੀ, ਜਿਵੇਂ ਵੀ ਆਪਾਂ ਮਤਲਬ ਪਿੰਡਾਂ ਦੇ ਵਿੱਚ ਦਾ ਜੋ ਵੀ ਮਾਹੌਲ ਹੈ, ਕਿਉਂਕਿ ਇਹ ਇੱਕ ਪਿੰਡ ਦੇ ਵਿੱਚ ਰਹਿਣ ਵਾਲੀ ਔਰਤ ਦੀ ਕਹਾਣੀ ਹੈ। ਤਾਂ ਉਹਨੂੰ ਤਾਂ ਹਰ ਹਾਲ ਦੇ ਵਿੱਚ ਕੰਮ ਕਰਨਾ ਹੀ ਪੈਂਦਾ ਸੀ, ਕਿਉਂਕਿ ਉਹਦੇ ਚਾਰ ਬੱਚੇ ਸੀਗੇ, ਚਾਰ ਬੱਚੇ ਤਾਂ ਪਾਲਣੇ ਸੀ। ਪਰ ਕੁਛ ਮਤਲਬ ਅਸੀਂ ਜਦੋਂ ਦੇ ਅਸੀਂ ਮਤਲਬ ਕਿ ਬਚਪਨ ਤੋਂ ਆਉਂਦੇ ਜਾਂਦੇ ਉਹਨੂੰ ਦੇਖ ਰਹੇ ਸੀ, ਤਾਂ ਉਹਦਾ ਵੱਡਾ ਬੇਟਾ ਉਸ ਟਾਈਮ 'ਤੇ ਪੰਦਰਾਂ ਕੁ ਸਾਲ ਦਾ ਸੀਗਾ, ਬੜੀ ਮੁਸ਼ਕਿਲ ਨਾਲ ਪੰਦਰਾਂ, ਹਾਂ ਪੰਦਰਾਂ ਕੁ ਸਾਲ ਦਾ ਉਹਦਾ ਬੱਚਾ ਸੀਗਾ ਵੱਡਾ। ਤਾਂ ਉਹਨੂੰ ਉਹਦੇ ਪਿਓ ਨੇ ਸ਼ਰਾਬ ਪੀ ਕੇ ਮਾਰਿਆ ਕੁੱਟਿਆ। ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਮਾਰਦਾ ਕੁੱਟਦਾ ਸੀ। ਜਦੋਂ ਸ਼ਰਾਬ ਪੀ ਲੈਂਦਾ ਸੀ ਤਾਂ ਬੱਚਿਆਂ ਦੇ ਉੱਤੇ ਹੱਥ ਚੁੱਕਦਾ ਸੀ। ਤਾਂ ਉਹ ਬੇਟਾ ਪੰਦਰਾਂ ਸਾਲ ਦਾ ਸੀਗਾ, ਉਹ ਵੱਡਾ ਸੀ, ਉਹਨੂੰ ਕਿਤੇ ਪਿਓ ਨੇ ਮਾਰਿਆ ਤਾਂ ਉਹਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਆਪ ਨੂੰ ਫਾਂਸੀ ਲਗਾ ਲਈ। ਤਾਂ ਜਦੋਂ ਮਾਂ ਕਿਸੇ ਦੇ ਘਰੇ ਕੰਮ ਕਰਨ ਗਈ ਹੋਈ ਸੀ, ਤਾਂ ਜਦੋਂ ਉਹਨੇ ਆ ਕੇ ਦੇਖਿਆ ਤਾਂ ਉਹ ਅੰਦਰ ਕਮਰੇ ਦੇ ਵਿੱਚ ਲਮਕਿਆ ਪਿਆ ਸੀ, ਕਿਉਂਕਿ ਜਿਹਦੀ ਜਿੰਨੀ ਦੇਰ ਨੂੰ ਉਹਨੇ ਵਿਚਾਰੀ ਨੇ ਆ ਕੇ ਦੇਖਿਆ, ਉਨੀ ਦੇਰ ਨੂੰ ਉਹ ਖਤਮ ਹੋ ਚੁੱਕਿਆ ਸੀ, ਉਹਦੀ ਮੌਤ ਹੋ ਚੁੱਕੀ ਸੀ। ਚਲੋ ਫੇਰ ਵੀ ਉਹਨੇ ਇਹੀ ਜ਼ਿੰਦਗੀ ਆਪਣੀ ਸੋਚ ਕੇ ਕੱਟੀ ਕਿ ਵੀ ਚਲੋ ਕੋਈ ਗੱਲ ਨਹੀਂ, ਉਹਦੇ ਕੋਲੇ ਤਿੰਨ ਬੇਟੇ, ਮਤਲਬ ਕਿ ਦੋ ਬੇਟੇ ਨੇ ਔਰ ਇੱਕ ਬੇਟੀ ਹੈ, ਕਿਉਂਕਿ ਤਿੰਨ ਬੇਟੇ ਸੀਗੇ, ਇੱਕ ਬੇਟੇ ਵੱਡੇ ਦੀ ਡੈਥ ਹੋ ਗਈ। ਤਾਂ ਉਸ ਤੋਂ ਬਾਅਦ ਮਤਲਬ ਕਿ ਉਹਦੇ ਘਰ ਵਾਲੇ ਨੂੰ ਇਸ ਚੀਜ਼ ਦਾ ਕੋਈ ਅਹਿਸਾਸ ਨਹੀਂ ਹੋਇਆ ਔਰ ਉਹ ਉਸੇ ਤਰ੍ਹਾਂ ਹੀ ਬੱਚਿਆਂ ਦੇ ਉੱਪਰ ਹੱਥ ਚੁੱਕਦਾ, ਕਦੀ ਬਿੰਦਰ ਦੇ ਉੱਪਰ ਹੱਥ ਚੁੱਕਦਾ, ਕਦੀ ਬੱਚਿਆਂ ਦੇ ਉੱਪਰ, ਆਂਢ ਗੁਆਂਢ ਵੀ ਲੜਾਈ ਝਗੜਾ, ਦਾਰੂ ਪੀ ਕੇ ਪਿਆ ਰਹਿੰਦਾ ਸੀ ਅਤੇ ਲੜਦਾ ਝਗੜਦਾ ਰਹਿੰਦਾ ਸੀ। ਤਾਂ ਬਿੰਦਰ ਦੇ ਭਰਾ ਨੇ ਸੋਚਿਆ ਕਿ ਦੂਜਾ ਜਿਹੜਾ ਬੇਟਾ, ਦੂਜੇ ਨੰਬਰ ਵਾਲਾ ਬੇਟਾ ਸੀ, ਉਹ ਵੀ ਬਰਾ ਮਤਲਬ ਤੇਰ੍ਹਾਂ ਚੌਦਾਂ ਸਾਲ ਦਾ ਉਹ ਸੀਗਾ, ਇੱਕੀ ਸਾਲ ਦਾ ਫਰਕ ਸੀ, ਤਾਂ ਤੇਰ੍ਹਾਂ ਚੌਦਾਂ ਸਾਲ ਦਾ ਉਹ ਬੱਚਾ ਸੀ। ਤਾਂ ਉਸਨੇ ਸੋਚਿਆ ਕਿ ਇਹ ਅੱਛਾ ਹੈ ਕਿ ਇਹ ਮਾਰਦਾ ਕੁੱਟਦਾ ਕਿ ਕਿਤੇ ਇਹ ਬੱਚਾ ਵੀ ਆਪਣੇ ਆਪ ਨੂੰ ਕੁਛ ਨਾ ਕਰ ਲਏ। ਤਾਂ ਉਸਨੇ ਉਸ ਬੱਚੇ ਨੂੰ ਮਤਲਬ ਕਿ ਕਿਹਾ ਕਿ ਮੈਂ ਇਸ ਬੱਚੇ ਨੂੰ ਪਾਲਾਂ ਸਾਂਭਾਂਗਾ ਜੋ ਵੀ ਹੈ। ਅਤੇ ਉਹ ਥੋੜ੍ਹਾ ਬਹੁਤਾ ਮਤਲਬ ਆਪਣੀ ਭੈਣ ਨੂੰ ਖਰਚਾ ਖੁਰਚਾ ਵੀ ਭਰਾ ਦੇ ਦਿੰਦਾ ਸੀਗਾ ਅਤੇ ਉਹਦੇ ਇੱਕ ਬੱਚੇ ਨੂੰ ਉਸਨੇ ਅਡੋਪਟ ਕਰ ਲਿਆ ਕਿ ਉਹਦੇ ਆਪਣੇ ਬੱਚੇ ਛੋਟੇ ਸੀਗੇ ਹਜੇ ਬਹੁਤ ਹੀ, ਅਤੇ ਉਹਨੇ ਸੋਚਿਆ ਕਿ ਚਲੋ ਮੇਰੇ ਨਾਲ ਇਹ ਕੰਮ ਕਾਰ ਖੇਤੀਬਾੜੀ ਦਾ ਮੇਰੇ ਨਾਲ ਕੰਮ ਕਾਰ ਵੀ ਕਰਾ ਦੇਗਾ, ਕਿਉਂਕਿ ਉਹਦੀ ਥੋੜ੍ਹੀ ਜਿਹੀ ਜ਼ਮੀਨ ਹੈਗੀ ਸੀਗੀ। ਤਾਂ ਉਸਨੇ ਸੋਚਿਆ ਕਿ ਚਲੋ ਮਾਮਾ ਭਣੇਵਾਂ ਰਲ ਕੇ ਅਸੀਂ ਆਪਣਾ ਕੰਮ ਕਾਰ ਜਿਵੇਂ ਵੀ ਹੈ ਚਲਾ ਲਵਾਂਗੇ। ਤਾਂ ਉਹ ਬੱਚਾ ਉਸਨੇ ਲੈ ਲਿਆ। ਉਸ ਬੱਚੇ ਦੀ ਜ਼ਿੰਦਗੀ ਤਾਂ ਜਿਹੜੀ ਸੀ ਉਹ ਸੁਧਰ ਗਈ, ਮਤਲਬ ਸਵਰ ਗਈ ਉਸ ਬੱਚੇ ਨੂੰ, ਕਿਉਂਕਿ ਉਸ ਬੱਚੇ ਨੂੰ ਤਾਂ ਉਸਦੇ ਮਾਮੇ ਨੇ ਲੈ ਲਿਆ, ਮਾਮੇ ਨੇ ਪਾਲਿਆ, ਸਾਂਭਿਆ, ਵਿਆਹਿਆ। ਅੱਜ ਉਹਦੇ ਬੱਚੇ ਵੀ ਇੰਨੇ ਵੱਡੇ ਹੋ ਗਏ ਨੇ ਕਿ ਅੱਜ ਉਹਦੇ ਬੇਟਾ ਜਿਹੜਾ ਹੈ, ਇੱਕ ਬੇਟਾ ਉਹਦਾ ਕੈਨੇਡਾ ਚਲਾ ਗਿਆ ਹੈ ਔਰ ਇੱਕ ਬੇਟਾ ਜਿਹੜਾ ਹੁੰਦਾ ਉੱਥੇ ਮੈਡੀਕਲ ਸਟੋਰ ਉਹਨੇ ਖੋਲ੍ਹ ਲਿਆ। ਚਲੋ ਉਸ ਬੰਦੇ ਦੀ ਤਾਂ ਬ ਬੱਚੇ ਦੀ ਜ਼ਿੰਦਗੀ ਸੁਧਰ ਗਈ, ਅੱਗੇ ਸ਼ਾਦੀ ਹੋ ਗਈ, ਬੱਚੇ ਹੋ ਗਏ, ਅੱਗੇ ਬੱਚੇ ਵੀ ਵਧੀਆ ਉਹਦੇ ਕਾਮਯਾਬ ਹੋ ਗਏ। ਪਰ Bindr Di Zindagi ਦਾ ਜਿਹੜਾ ਸੁਧਾਰ ਸੀ ਉਹ ਨਹੀਂ ਹੋਇਆ, ਕਿਉਂਕਿ ਥੋੜ੍ਹਾ ਜਿਹਾ ਆਪਾਂ ਪਿੱਛੇ ਚੱਲਾਂਗੇ, ਕਿਉਂਕਿ ਜਦੋਂ ਇੱਕ ਬੇਟੇ ਬੇਟੇ ਨੇ ਫਾਂਸੀ ਲੈ ਲਈ, ਦੂਜੇ ਨੂੰ ਮਾਮੇ ਨੇ ਲੈ ਲਿਆ, ਤਾਂ ਉਹਦੇ ਕੋਲੇ ਦੋ ਬੱਚੇ ਬਚੇ, ਜਿਹਦੇ ਵਿੱਚ ਇੱਕ ਬੇਟੀ ਸੀ ਤੀਸਰੇ ਨੰਬਰ 'ਤੇ। ਤਾਂ ਉਸ ਬੇਟੀ ਦੀ ਉਸਨੇ ਸ਼ਾਦੀ ਕਰ ਦਿੱਤੀ ਬਿੰਦਰ ਨੇ ਕੁਛ ਟਾਈਮ ਬਾਅਦ।
ਪਤਾ ਨਹੀਂ ਉਹਨਾਂ ਉਸ ਬੇਟੀ ਦੇ ਨਾਲ ਕੀ ਹੋਇਆ ਜਾਂ ਕੀ ਨਹੀਂ ਹੋਇਆ ਹੈ, ਬਸ ਦੋ ਜਾਂ ਤਿੰਨ ਮਹੀਨੇ ਬਾਅਦ ਹੀ ਉਹਨਾਂ ਨੇ ਉਹਦੀ ਬੇਟੀ ਨੂੰ ਛੱਡ ਦਿੱਤਾ ਸਹੁਰਿਆਂ ਨੇ। ਤਾਂ ਉਸ ਤੋਂ ਬਾਅਦ ਉਹਦੀ ਬੇਟੀ ਜਿਹੜੀ ਸੀਗੀ ਉਹ ਡਿਪਰੈਸ਼ਨ ਦੇ ਵਿੱਚ ਚਲੀ ਗਈ, ਕਿਉਂਕਿ ਉਹ ਜਦੋਂ ਵਾਪਸ ਆ ਗਈ, ਆਪਣੇ ਮਾਂ-ਬਾਪ ਦੇ ਘਰ ਆ ਗਈ, ਤਾਂ ਉੱਥੇ ਉਹ ਤਿੰਨ ਚਾਰ ਕੁ ਮਹੀਨੇ ਬਾਅਦ ਹੀ ਮਤਲਬ ਕਿ ਉਹ ਡਿਪਰੈਸ਼ਨ ਦੇ ਵਿੱਚ ਚਲੀ ਗਈ। ਪਰ ਉਹ ਡਿਪਰੈਸ਼ਨ ਦੇ ਵਿੱਚ ਪਤਾ ਹੀ ਨਹੀਂ ਚੱਲਿਆ ਕਿ ਉਹ ਕਿੱਧਰ ਚਲੀ ਗਈ। ਮਤਲਬ ਅੱਜ ਤੀਕਰ ਉਹ ਨਹੀਂ ਮਿਲੀ, ਨਾ ਹੀ ਮਿਲੀ ਕਿ ਉਹ ਮਰ ਗਈ ਹੈ, ਜਿਉਂਦੀ ਹੈ ਜਾਂ ਕੁਛ ਵੀ, ਉਹ ਅੱਜ ਤੀਕਰ ਨਹੀਂ ਮਿਲੀ, ਕਿਉਂਕਿ ਉਹ ਡਿਪਰੈਸ਼ਨ ਦੇ ਵਿੱਚ ਘਰੋਂ ਚਲੀ ਗਈ। ਬਹੁਤ ਕੋਸ਼ਿਸ਼ ਕੀਤੀ, ਲੱਭਦੇ ਵੀ ਰਹੇ, ਪਰ ਉਹ ਨਹੀਂ ਲੱਭੀ। ਅੱਜ ਤੀਕਰ ਵੀ ਉਹਦਾ ਕੋਈ ਵੀ ਮਤਲਬ ਕਿ ਪਤਾ ਨਹੀਂ ਲੱਗਾ ਕਿ ਉਹ ਜਿਉਂਦੀ ਹੈ ਜਾਂ ਮਰ ਗਈ। ਪਰ Bindr ਦੀ ਜ਼ਿੰਦਗੀ ਦੇ ਦੁੱਖ ਜਿਹੜੇ ਸੀਗੇ ਨਾ, ਉਹ ਕਦੇ ਜਿਵੇਂ ਆਂਹਦੇ ਨਾ ਕਿ ਖਤਮ ਹੋਣ ਵਾਲੇ ਹੀ ਨਹੀਂ ਸੀ। ਬੇਟੀ ਦੇ ਗਮ ਦੇ ਨਾਲ, ਕਿਉਂਕਿ ਇੱਕ ਛੋਟਾ ਬੇਟਾ ਸੀਗਾ, ਉਹ ਕਾਫੀ ਛੋਟਾ ਸੀ, ਤਾਂ ਉਹਨੇ ਸੋਚਿਆ ਕਿ ਚਲੋ ਹੁਣ ਇਹਦੀ ਜ਼ਿੰਦਗੀ ਸੰਵਰ ਜਾਏ, ਇਹਦੇ ਵਾਸਤੇ ਤਾਂ ਕੰਮ ਤਾਂ ਕਰਨਾ ਹੀ ਪੈਣਾ, ਕਿਉਂਕਿ ਰੋਟੀ ਤਾਂ ਦੇਖੋ ਕਮਾ ਕੇ ਹੀ ਖਾਣੀ ਪੈਣੀ ਹੈ। ਕਿਉਂਕਿ ਜਦੋਂ ਬੇਟੀ ਦੀ ਸ਼ਾਦੀ ਕਰ ਦਿੱਤੀ ਤਾਂ ਉਸ ਤੋਂ ਬਾਅਦ ਬਿੰਦਰ ਦੇ ਘਰ ਵਾਲੇ ਦੀ ਵੀ ਡੈਥ ਹੋ ਗਈ ਸੀ, ਕਿਉਂਕਿ ਬਹੁਤ ਜ਼ਿਆਦਾ ਦਾਰੂ ਪੀਂਦਾ ਸੀ, ਉਹਦਾ ਲੀਵਰ ਫੇਲ ਹੋ ਗਿਆ, ਤਾਂ ਉਹਦੀ ਵੀ ਡੈਥ ਹੋ ਗਈ। ਬੇਟੀ ਵੀ ਘਰੋਂ ਚਲੀ ਗਈ ਜਾਂ ਡਿਪਰੈਸ਼ਨ ਦੇ ਵਿੱਚ ਕਿਤੇ ਨਾ ਕਿਤੇ, ਪਤਾ ਹੀ ਨਹੀਂ ਲੱਗਾ ਕਿੱਧਰ ਚਲੀ ਗਈ, ਕਿੱਧਰ ਨਹੀਂ ਗਈ। ਘਰ ਵਾਲੇ ਦੀ ਵੀ ਡੈਥ ਹੋ ਗਈ। ਤਾਂ ਉਸ ਤੋਂ ਬਾਅਦ ਉਹ ਦੋ ਮਾਂ ਬੇਟਾ ਬਚੇ, ਤਾਂ ਵੀ ਉਹਨੂੰ ਰੋਟੀ ਤਾਂ ਕਮਾ ਕੇ ਹੀ ਖਾਣੀ ਪੈਣੀ ਸੀ। ਤਾਂ ਵੀ ਉਹ ਲੋਕਾਂ ਦੇ ਘਰੇ ਜਾ ਕੇ ਕੰਮ ਕਰਦੀ, ਪਰ ਜੋ ਵੀ ਥੋੜ੍ਹਾ ਬਹੁਤਾ ਪੈਸਾ ਮਿਲਦਾ ਤਾਂ ਉਹ ਆਪਣਾ ਗੁਜ਼ਾਰਾ ਕਰ ਰਹੀ ਸੀ। ਚਲੋ ਹੌਲੀ ਹੌਲੀ ਜਿਹੜਾ ਛੋਟਾ ਬੇਟਾ ਸੀਗਾ ਉਹ ਵੱਡਾ ਹੋ ਗਿਆ। ਬੇਟਾ ਵੱਡਾ ਕੀ ਹੋ ਗਿਆ, ਬੇਟਾ ਨਸ਼ਿਆਂ ਦੇ ਵਿੱਚ ਪੈ ਗਿਆ। ਥੋੜ੍ਹੀ ਬਹੁਤੀ ਉਹਨੇ ਪੜ੍ਹਾਈ ਕੀਤੀ, ਚਾਰ ਪੰਜ ਜਮਾਤਾਂ ਬੜੀ ਮੁਸ਼ਕਿਲ ਨਾਲ ਉਹ ਪੜ੍ਹਿਆ ਕਲਾਸਾਂ, ਉਸ ਤੋਂ ਬਾਅਦ ਉਹਨੇ ਪੜ੍ਹਾਈ ਵੀ ਨਹੀਂ ਕੀਤੀ। ਤਾਂ ਮਾਂ ਨੇ ਸੋਚਿਆ ਕਿ ਚਲੋ ਇਹਨੂੰ ਵਿਆਹ ਦਿੰਦੀ ਹਾਂ, ਕਿਉਂਕਿ ਦੇਖੋ ਹੁਣ ਬੱਚਾ ਜਦੋਂ ਵਿਆਹੁਣ ਵਾਲਾ ਹੋ ਜੇ, ਮਾਂ ਸੋਚਦੀ ਹੈ ਕਿ ਚਲੋ ਇਹਨੂੰ ਵਿਆਹ ਦਿੰਦੇ ਹਾਂ ਕਿ ਸ਼ਾਇਦ ਇਹ ਨਸ਼ਾ ਛੱਡ ਦੇਗਾ। ਪਰ ਉਸਨੇ ਨਸ਼ਾ ਨਹੀਂ ਛੱਡਿਆ, ਕਿਉਂਕਿ ਉਹ ਇੰਨਾ ਜ਼ਿਆਦਾ ਨਸ਼ਾ ਕਰ ਰਿਹਾ ਸੀਗਾ ਕਿ ਮਾਂ ਨੇ ਵਿਆਹ ਤਾਂ ਦਿੱਤਾ, ਪਰ ਜਦੋਂ ਘਰ ਵਾਲੀ ਆਈ, ਜਦੋਂ ਉਹਨੇ ਹਾਲਾਤ ਦੇਖੇ ਉੱਥੋਂ ਦੇ, ਉਸ ਘਰ ਦੇ, ਤਾਂ ਉਹ ਵੀ ਸਾਲ ਕੁ ਤਾਂ ਉਹ ਪਰੇਸ਼ਾਨ ਰਹੀ ਕਿ ਚਲੋ ਇਹ ਅੱਜ ਸੁਧਰੇਗਾ, ਕੱਲ੍ਹ ਸੁਧਰੇਗਾ, ਅੱਜ ਸੁਧਰੇਗਾ, ਕੱਲ੍ਹ ਸੁਧਰੇਗਾ। ਪਰ ਉਹ ਇੱਕ ਬੇਟਾ, ਇੱਕ ਸਾਲ ਦੇ ਬਾਅਦ ਇੱਕ ਬੇਟਾ ਹੋ ਗਿਆ। ਉਸ ਤੋਂ ਬਾਅਦ ਉਹ ਦੋ ਜਾਂ ਤਿੰਨ ਮਹੀਨੇ ਦਾ ਹੀ ਬੇਟਾ ਸੀਗਾ, ਤਾਂ ਉਹ ਛੱਡ ਕੇ ਉਹਦੀ ਨੂੰਹ ਜਿਹੜੀ ਸੀਗੀ ਉਹ ਪੇਕੇ ਚਲੀ ਗਈ। ਉਸਨੇ ਕਿਹਾ ਕਿ ਮੈਂ ਇੱਥੇ ਨਹੀਂ ਰਹਿ ਸਕਦੀ, ਕਿਉਂਕਿ ਮੈਂ ਇਸ ਨਸ਼ੇੜੀ ਦੇ ਨਾਲ ਨਹੀਂ ਰਹਿ ਸਕਦੀ, ਆਪਣਾ ਬੱਚਾ ਵੀ ਰੱਖੋ ਅਤੇ ਆਪਣਾ ਪੁੱਤਰ ਵੀ ਸਾਂਭੋ ਅਤੇ ਮੈਂ ਇੱਥੋਂ ਮੈਂ ਨਹੀਂ ਹੁਣ ਰਹਿਣਾ ਗਾ। ਚਲੋ ਜੀ, ਨੂੰਹ ਵੀ ਚਲੀ ਗਈ।
ਬਹੁਤ ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਸਾਰੇ ਗਏ, ਸਾਰਿਆਂ ਨੇ ਗੱਲਬਾਤ ਵੀ ਕੀਤੀ। ਉਹਨੇ ਕਿਹਾ ਕਿ ਨਹੀਂ, ਮੈਂ ਉਸ ਘਰ ਜਾਣਾ ਹੀ ਨਹੀਂ ਹੈ। ਚਲੋ ਜੀ, ਤਲਾਕ ਹੋ ਗਿਆ। ਉਸ ਤੋਂ ਬਾਅਦ ਫਿਰ ਦੁਬਾਰਾ ਉਸਨੇ ਵਿਚਾਰੀ ਨੇ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਇਹਨੂੰ ਵਿਆਹਿਆ ਜਾਏ, ਤਾਂ ਉਸਨੇ ਫਿਰ ਦੁਬਾਰਾ ਆਪਣੇ ਬੇਟੇ ਦੀ ਸ਼ਾਦੀ ਕੀਤੀ। ਫਿਰ ਦੁਬਾਰਾ ਬੇਟੇ ਦੀ ਸ਼ਾਦੀ ਕੀਤੀ ਤਾਂ ਦੋ ਸਾਲ ਬਾਅਦ ਉਹ ਜਿਹੜੀ ਨੂੰਹ ਸੀ ਉਹ ਵੀ ਛੱਡ ਕੇ ਚਲੀ ਗਈ। ਉਹਦੇ ਵਿੱਚੋਂ ਇੱਕ ਕੁੜੀ ਹੋ ਗਈ ਤਾਂ ਦੋ ਸਾਲ ਬਾਅਦ ਉਹ ਵੀ ਛੱਡ ਕੇ ਚਲੀ ਗਈ। ਸਾਲ ਦੀ ਕੁੜੀ ਉਹ ਛੱਡ ਕੇ ਚਲੀ ਗਈ। ਇੱਕ ਮਾਂ ਤਿੰਨ ਚਾਰ ਮਹੀਨੇ ਦਾ ਬੱਚਾ ਛੱਡ ਕੇ ਚਲੀ ਗਈ, ਇੱਕ ਸਾਲ ਭਰ ਦੀ ਕੁੜੀ ਛੱਡ ਕੇ ਚਲੀ ਗਈ। ਪਰ ਉਹਦੇ ਬੇਟੇ ਨੇ ਆਪਣੇ ਮਤਲਬ ਕਿ ਨਸ਼ਾ ਨਹੀਂ ਛੱਡਿਆ ਗਾ, ਉਹਨੇ ਹਾਲਾਤ ਜਿਹੜੇ ਨੇ ਆਪਣੇ ਠੀਕ ਨਹੀਂ ਕੀਤੇ। ਪਰ ਉਹ Bindr ਦੀ ਜ਼ਿੰਦਗੀ ਜਿਹੜੀ ਹੈ ਉਹ ਅੱਜ ਵੀ ਜਦੋਂ ਅਸੀਂ ਮੈਂ ਕਦੇ ਮਤਲਬ ਕਿ ਜਾਂਦੀ ਹਾਂ ਆਪਣੇ ਰਿਸ਼ਤੇਦਾਰਾਂ 'ਤੇ, ਤਾਂ ਮੈਂ ਉਹਨੂੰ ਦੇਖਦੀ ਹਾਂ ਅਤੇ ਮੈਨੂੰ ਬਹੁਤ ਹੀ ਜ਼ਿਆਦਾ ਕਦੇ ਕਦੇ ਮਤਲਬ ਬਈ ਦੇਖੋ, ਜਦੋਂ ਆਪਾਂ ਰਿਸ਼ਤੇਦਾਰਾਂ ਕੋਲ ਜਾਈਏ ਤਾਂ ਕਿਤੇ ਨਾ ਕਿਤੇ ਜਿਹੜੇ ਜਾਣ ਪਛਾਣ ਵਾਲੇ ਲੋਕ ਹੁੰਦੇ ਨੇ, ਕਿਤੇ ਨਾ ਕਿਤੇ ਨਜ਼ਰ ਆ ਹੀ ਜਾਂਦੇ ਨੇ, ਲੰਘਦੇ ਟੱਪਦੇ ਬੁਲਾ ਵੀ ਲੈਂਦੇ ਨੇ। ਤਾਂ ਜਦੋਂ ਮੈਂ ਉਹਦੀ ਕਹਾਣੀ ਮਤਲਬ ਸੁਣਦੀ ਹਾਂ ਕਿ ਵੀ ਆ, ਜਦੋਂ ਵੀ ਹਰ ਵਾਰੀ ਜਾਂਦੀ ਹਾਂ ਤਾਂ ਕੁਛ ਨਾ ਕੁਛ ਨਵਾਂ ਹੀ ਸੁਣਨ ਨੂੰ ਮਿਲਦਾ ਹੈ ਕਿ ਵੀ ਹੁਣ ਇਹਦੇ ਨਾਲ ਇਹ ਹੋ ਗਿਆ, ਉਹਦੇ ਨਾਲ ਆਹ ਹੋ ਗਿਆ, ਕਿ ਉਹਦੀ ਜ਼ਿੰਦਗੀ ਜਦੋਂ ਬੰਦਾ ਲੰਘਦਾ ਟੱਪਦਾ ਮਿਲਦਾ ਹੈ ਤਾਂ ਆਪਾਂ ਪੁੱਛ ਹੀ ਲੈਂਦੇ ਹਾਂ ਕਿ ਕਿਵੇਂ ਚੱਲ ਰਹੀ ਹੈ ਇਹਦੀ ਜ਼ਿੰਦਗੀ। ਤਾਂ ਜਦੋਂ ਪਤਾ ਲੱਗਦਾ ਹੈ ਤਾਂ ਬਹੁਤ ਹੀ ਦੁੱਖ ਲੱਗਦਾ ਹੈ। ਅੱਜ ਉਹ ਇਸ ਟਾਈਮ 'ਤੇ ਵੀ ਹੀ ਉਹ ਔਰਤ ਜਿਹੜੀ ਹੈ ਉਹ ਜਿੰਦਾ ਹੈ। ਇਸ ਟਾਈਮ 'ਤੇ ਉਹਦੀ ਉਮਰ ਜਿਹੜੀ ਹੈ ਉਹ ਸੈਵਨਟੀ ਫਾਈਵ ਦੇ ਰਾਊਂਡ ਹੋਏਗੀ, ਯਾਨੀ ਕਿ ਪਝੱਤਰ ਸਾਲ ਦੀ ਉਮਰ। ਹੁਣ ਉਹ ਪਝੱਤਰ ਸਾਲ ਦੀ ਉਮਰ ਦੇ ਵਿੱਚ ਵੀ ਹਾਲੇ ਵੀ ਉਹ ਲੋਕਾਂ ਦੇ ਘਰੇ ਕੰਮ ਕਰਨ ਜਾਂਦੀ ਹੈ, ਹਾਲੇ ਵੀ ਉਹ ਲੋਕਾਂ ਦੇ ਘਰੇ ਰੋਟੀਆਂ ਪਕਾਉਣ ਜਾਂਦੀ ਹੈ, ਭਾਂਡੇ ਮਾਂਜਣ ਜਾਂਦੀ ਹੈ। ਕਿਉਂ? ਕਿਉਂਕਿ ਦੋ ਨੂੰਹਾਂ ਚਲੀਆਂ ਗਈਆਂ ਅਤੇ ਉਹ ਬੱਚੇ ਛੱਡ ਕੇ ਚਲੇ ਗਏ, ਅਤੇ ਉਹਨਾਂ ਬੱਚਿਆਂ ਨੂੰ ਪਾਲਣ ਦੇ ਲਈ ਉਹ ਅੱਜ ਵੀ ਦਰ ਦਰ ਦੀਆਂ ਠੋਕਰਾਂ ਖਾਂਦੀ ਪਈ ਹੈ। ਪਰ ਉਹਦਾ ਬੇਟਾ ਅਜੇ ਤੀਕਰ ਨਹੀਂ ਸੁਧਰਿਆ। ਬੇਟਾ ਵੀ ਜਿਉਂਦਾ ਹੈ, ਪਰ ਬੇਟੇ ਨੇ ਨਸ਼ਾ ਨਹੀਂ ਛੱਡਿਆ। ਕਿਉਂ? ਕਿਉਂਕਿ ਹੁਣ ਉਹ ਵਿਚਾਰੀ ਕਰੇ ਤੇ ਕਰੇ ਵੀ ਕੀ, ਕਿਉਂਕਿ ਦੋ ਬੱਚਿਆਂ ਨੂੰ ਉਹਨੇ ਪਾਲਣਾ ਹੈ। ਇੱਕ ਬੇਟੀ ਹੈ, ਮਤਲਬ ਇੱਕ ਪੋਤੀ ਹੈ ਔਰ ਇੱਕ ਪੋਤਾ ਹੈ। ਉਹਨਾਂ ਨੂੰ ਪਾਲਣ ਦੇ ਪਿੱਛੇ ਅੱਜ ਉਹ ਪਝੱਤਰ ਸਾਲ ਦੀ ਉਮਰ ਦੇ ਵਿੱਚ ਵੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਕਰਦੀ ਹੈ, ਕਿਉਂਕਿ ਹੁਣ ਉਹਦੇ ਕੋਲ ਕੰਮ ਵੀ ਓਨਾ ਨਹੀਂ ਹੁੰਦਾ। ਜਦੋਂ ਕੰਮ ਨਹੀਂ ਹੁੰਦਾ ਹੈ ਤਾਂ ਲੋਕ ਉਹਦੇ ਕੋਲੋਂ ਕੰਮ ਵੀ ਘੱਟ ਕਰਾਉਂਦੇ ਨੇ, ਲੋਕ ਬੁਲਾਉਂਦੇ ਨਹੀਂ, ਲੋਕ ਸੋਚਦੇ ਨੇ ਵੀ ਹੁਣ ਇਹ ਬੁੱਢੀ ਹੋ ਗਈ ਹੈ, ਇਹ ਬਜ਼ੁਰਗ ਹੋ ਗਈ, ਇਹਦੇ ਕੋਲੇ ਕੰਮ ਤਾਂ ਹੁੰਦਾ ਨਹੀਂ ਗਾ। ਤਾਂ ਹੁਣ ਵੀ ਉਹਦਾ ਜਿਹੜਾ ਭਰਾ ਹੈ, ਜਿਹਨੇ ਉਹਦਾ ਦੂਜਾ ਬੇਟਾ ਲੈ ਲਿਆ ਸੀਗਾ ਗੋਦ, ਤਾਂ ਹੁਣ ਉਹ ਜਿਹੜਾ ਬੇਟਾ ਹੈ ਅਗਰ ਉਹ ਆਪਣੀ ਮਾਂ ਦੀ ਹੈਲਪ ਕਰਦਾ ਹੈ ਤਾਂ ਉਹਦੀ ਘਰਵਾਲੀ ਕਹਿੰਦੀ ਹੈ ਵੀ ਤੂੰ ਉਹਨੂੰ ਪੈਸੇ ਕਿਉਂ ਦਿੰਦਾ ਹੈ।
ਤਾਂ ਉਹ ਕਹਿੰਦਾ, ਉਹ ਇਹ ਸੋਚਦਾ ਹੈ ਕਿ ਵੀ ਮੇਰੀ ਮਾਂ ਹੈ, ਤਾਂ ਮਾਮਾ ਵੀ ਕਹਿ ਦਿੰਦਾ ਹੈ ਕਿ ਆਪਣੀ ਮਾਂ ਨੂੰ ਪੈਸੇ ਨਾ ਦੇ, ਕਿਉਂਕਿ ਮਾਮਾ ਥੋੜ੍ਹੇ ਬਹੁਤੇ ਤਾਂ ਪੈਸੇ ਆਪ ਦੇ ਦਿੰਦਾ, ਪਰ ਉਹ ਬੇਟੇ ਨੂੰ ਪੈਸੇ ਨਹੀਂ ਦੇਣ ਦਿੰਦਾ। ਉਹਨੂੰ ਲੱਗਦਾ ਹੈ ਕਿ ਵੀ ਮੈਂ ਤੈਨੂੰ ਪਾਲਿਆ ਸਾਂਭਿਆ, ਤੈਨੂੰ ਵਿਆਹਿਆ, ਪੜ੍ਹਾਇਆ ਲਿਖਾਇਆ ਅਤੇ ਤੇਰਾ ਹੁਣ ਪਿੱਛੇ ਪੈਸੇ ਦੇਣ ਦਾ ਕੋਈ ਹੱਕ ਨਹੀਂ ਹੈ, ਤੂੰ ਜੋ ਵੀ ਕਮਾਈ ਹੈ ਇੱਥੇ ਹੀ ਰੱਖ। ਮਤਲਬ ਉਹ ਬੇਟਾ ਵੀ ਫਸ ਗਿਆ ਕਿ ਮਤਲਬ ਕਿ ਦੇਖੋ ਬਚਪਨ ਦੇ ਵਿੱਚ ਹੀ ਚਲੋ ਉਹਨੇ ਲੈ ਲਿਆ ਮਾਮੇ ਨੇ, ਪਰ ਫਿਰ ਵੀ ਦੇਖੋ ਉਹਨੂੰ ਇਹ ਤਾਂ ਪਤਾ ਹੀ ਹੈ ਨਾ ਕਿ ਉਹ ਮੇਰੀ ਮਾਂ ਹੈ, ਠੀਕ ਹੈ। ਹੁਣ ਉਹਨੂੰ ਉਹ ਇਹ ਉਹਦੀ ਘਰ ਵਾਲੀ ਇਹ ਕਹਿੰਦੀ ਹੈ ਕਿ ਬਈ ਤੂੰ ਉਹਨਾਂ ਨੂੰ ਸਾਰੇ ਪੈਸੇ ਦਿੱਤੀ ਜਾਣਾ। ਉਹਨੂੰ ਇਹ ਆ ਕਿ ਬਈ ਉਹ ਤਾਂ ਦਿਓਰ ਦੇ ਬੱਚੇ ਨੇ ਅਤੇ ਤੂੰ ਉਹਨਾਂ ਵਾਸਤੇ ਪੈਸੇ ਕਾਹਤੋਂ ਦੇਣਾ, ਜਿੱਧਰ ਉਹਨਾਂ ਦੀਆਂ ਮਾਵਾਂ ਗਈਆਂ ਨੇ ਬੱਚਿਆਂ ਨੂੰ ਕਿਉਂ ਨਹੀਂ ਦਿੱਤਾ, ਇਹਨੇ ਬੱਚੇ ਕਿਉਂ ਰੱਖੇ, ਜੇ ਇਕੱਲੀ ਹੁੰਦੀ ਅਸੀਂ ਇਹਨੂੰ ਰੋਟੀ ਦੇ ਦਿੰਦੇ, ਅਸੀਂ ਇਹਨੂੰ ਪਾਲ ਦਿੰਦੇ, ਅਸੀਂ ਹੁਣ ਬੱਚਿਆਂ ਦਾ ਖਰਚਾ ਕਿਵੇਂ ਚੁੱਕੀਏ। ਕਿਉਂਕਿ ਦੇਖੋ ਹੁਣ ਬੱਚਿਆਂ ਨੂੰ ਅੱਜ ਕੱਲ੍ਹ ਦੀ ਉਮਰ ਦੇ ਵਿੱਚ ਪੜ੍ਹਾਉਣਾ ਲਿਖਾਉਣਾ ਵੀ ਹੈ। ਤਾਂ ਅੱਜ ਵੀ ਉਸ ਬਿੱਦਰ ਦੀ, ਯਾਨੀ ਕਿ ਉਸ ਔਰਤ ਦੀ ਜ਼ਿੰਦਗੀ ਅੱਜ ਵੀ ਕਿਸੇ ਵੀ ਤਰ੍ਹਾਂ 'ਤੇ ਉਹਨੂੰ ਸੁੱਖ ਨਹੀਂ ਆਇਆ। ਜਦੋਂ ਤੋਂ ਲੈ ਕੇ ਉਹਦਾ ਵਿਆਹ ਹੋਇਆ ਅਤੇ ਅੱਜ ਉਹ ਪੰਝੱਤਰ ਸਾਲ ਦੀ ਉਹਦੀ ਉਮਰ ਹੋ ਗਈ ਹੈ ਅਤੇ ਅੱਜ ਵੀ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਸੁੱਖ ਨਹੀਂ ਹੈ। ਸਾਨੂੰ ਸਾਰਿਆਂ ਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਹੈ। ਨਸ਼ਾ ਕਰਨ ਵਾਲਿਆਂ ਨੂੰ ਇਹ ਚੀਜ਼ ਜਿਹੜੀ ਹੈ ਇਹ ਜ਼ਰੂਰ ਸੋਚਣੀ ਚਾਹੀਦੀ ਹੈ ਕਿ ਤੁਹਾਡੇ ਕਾਰਨ ਤੁਹਾਡਾ ਘਰ ਬਰਬਾਦ ਹੋ ਰਿਹਾ ਹੈ। ਮਤਲਬ ਕਿ ਅੱਜ ਅਗਰ ਮਾਂ ਇੱਕ ਤੜਫ ਰਹੀ ਹੈ ਤਾਂ ਇੱਕ ਅਗਰ ਔਰਤ ਹੈ, ਉਹਦਾ ਅਗਰ ਘਰ ਵਾਲਾ ਨਸ਼ਾ ਕਰਦਾ ਹੈ ਤਾਂ ਉਹ ਵੀ ਇਸੇ ਤਰ੍ਹਾਂ ਹੀ ਤੜਫਦੀ ਹੈ, ਕਿਉਂਕਿ ਉਹਦੀ ਵੀ ਜ਼ਿੰਦਗੀ ਇਸੇ ਤਰ੍ਹਾਂ ਹੀ ਖਰਾਬ ਹੋ ਸਕਦੀ ਹੈ। ਮੇਰੀ ਇਹ ਕਹਾਣੀ ਤੁਹਾਡੇ ਸਾਰਿਆਂ ਦੇ ਸਾਹਮਣੇ ਲਿਆਉਣ ਦਾ ਮਕਸਦ ਇਹ ਸੀਗਾ ਕਿ ਵੀ ਕਿਸੇ ਵੀ ਤਰ੍ਹਾਂ ਨਸ਼ੇ ਕਰਨ ਵਾਲਿਆਂ ਨੂੰ ਰੋਕਿਆ ਜਾਏ ਜਾਂ ਨਸ਼ਾ ਕਰਨ ਵਾਲਿਆਂ ਨੂੰ ਕੁਛ ਨਾ ਕੁਛ ਹਦਾਇਤ ਦਿੱਤੀ ਜਾਏ। ਉਹਨਾਂ ਨੂੰ ਅਕਲ ਆਉਣੀ ਚਾਹੀਦੀ ਹੈ ਕਿ ਉਹਨਾਂ ਦੇ ਕਾਰਨ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋ ਰਹੀਆਂ ਹੈ। ਬਾਕੀ ਕੋਈ ਨਸ਼ਾ ਕਰਨ ਵਾਲਾ ਮੇਰੀ ਕਹਾਣੀ ਸੁਣ ਰਿਹਾ ਹੋਏ ਤਾਂ ਸ਼ਾਇਦ ਉਹਨੂੰ ਬੁਰਾ ਲੱਗ ਸਕਦਾ ਹੈ, ਪਰ ਮੇਰਾ ਮਕਸਦ ਕਿਸੇ ਨੂੰ ਵੀ ਦਿਲ ਦੁਖਾਉਣਾ ਨਹੀਂ ਹੈ ਕਿਸੇ ਦਾ। ਸਿਰਫ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਮੈਂ ਇਹ ਸਟੋਰੀ, ਇਹ ਚਰਚਾ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ, ਕਿਉਂਕਿ ਇਹ ਚਰਚਾ ਵੀ ਹੈ ਔਰ ਇਹ ਇੱਕ ਕਹਾਣੀ ਹੈ, ਜਿੰਦੇ ਜਾਗਦੇ ਇਨਸਾਨ ਦੀ ਕਹਾਣੀ ਹੈ ਜੋ ਅੱਜ ਵੀ ਜਿਉਂਦਾ ਹੈ ਔਰ ਅੱਜ ਵੀ ਉਹ ਦੁੱਖਾਂ ਦੀ ਜ਼ਿੰਦਗੀ ਕੱਟ ਰਿਹਾ ਹੈ। ਮੰਨ ਲਓ ਹੁਣ ਪਝੱਤਰ ਸਾਲ ਦੀ ਉਮਰ ਹੋ ਗਈ ਹੈ, ਮੰਨ ਲਓ ਜੇ ਦੋ ਚਾਰ ਸਾਲ ਬਾਅਦ ਉਹਨੂੰ ਕੁਛ ਹੋ ਗਿਆ ਤਾਂ ਉਹ ਦੋ ਬੱਚੇ ਕਿੱਧਰ ਜਾਣਗੇ? ਕਿਉਂਕਿ ਉਹਨਾਂ ਬੱਚਿਆਂ ਦੀ ਉਮਰ ਵੀ ਹਜੇ ਕੋਈ ਜ਼ਿਆਦਾ ਹੈ ਨਹੀਂ। ਇੱਕ ਬੱਚਾ ਅੱਠ ਸਾਲ ਦਾ ਹੈ, ਇੱਕ ਬੱਚਾ ਨੌ ਸਾਲ ਦਾ ਹੈ, ਨੌ ਦਸ ਸਾਲ ਦਾ ਹੈ। ਹੁਣ ਅੱਠ, ਨੌ, ਦਸ ਸਾਲ ਦੇ ਬੱਚਿਆਂ ਨੂੰ ਕੀ ਪਤਾ ਹੈ ਜੇ ਕੱਲ੍ਹ ਨੂੰ ਦਾਦੀ ਮਰ ਗਈ ਤਾਂ ਉਹਨਾਂ ਨੂੰ ਕਿਵੇਂ, ਕਿਹਨੇ ਰੋਟੀ ਦੇਣੀ ਹੈ?
ਸੋ ਨਸ਼ਿਆਂ ਵਾਲਿਆਂ ਨੂੰ ਇਸ ਚੀਜ਼ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਬਾਕੀ ਅਗਰ ਦੇਖੋ, ਜੇ ਕੋਈ ਭੈਣ ਭਰਾ ਆਪਣਾ ਪੈਸੇ ਵਾਲਾ ਹੈ ਤਾਂ ਉਹਨੂੰ ਆਪਣੇ ਗਰੀਬ ਭੈਣ ਭਰਾ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਅਗਰ ਇੱਕ ਬੇਟਾ ਅਗਰ ਕਿਸੇ ਦੂਜੇ ਦੇ ਘਰ ਦੇ ਵਿੱਚ ਰਹਿ ਰਿਹਾ ਹੈ ਔਰ ਉਹ ਅੱਛੀ ਜ਼ਿੰਦਗੀ ਗੁਜ਼ਾਰ ਰਿਹਾ ਹੈ, ਤਾਂ ਉਹਨੂੰ ਵੀ ਆਪਣੀ ਮਾਂ ਦੀ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਮੇਰੀ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਆਪਣੇ ਵਿਚਾਰ ਜ਼ਰੂਰ ਪੇਸ਼ ਕਰਨਾ ਕਮੈਂਟਾਂ ਦੇ ਵਿੱਚ, ਕਿਉਂਕਿ ਇਹ ਬਿਲਕੁਲ ਇੱਕ ਓਰੀਜਨਲ ਸੱਚੀ ਕਹਾਣੀ ਹੈ, ਕੋਈ ਜੋੜੀ ਤੋੜੀ ਹੋਈ ਕਹਾਣੀ ਨਹੀਂ ਹੈ। ਕਿਉਂਕਿ ਨਸ਼ੇ ਵਾਲੇ ਲੋਕਾਂ ਦੇ ਘਰ, ਜਿਹੜਿਆਂ ਜਿਨ੍ਹਾਂ ਦੇ ਘਰ ਨਸ਼ਾ ਵੜ ਜਾਂਦਾ ਹੈ, ਤਾਂ ਉਹਨਾਂ ਦੇ ਘਰ ਬਰਬਾਦ ਹੋ ਜਾਂਦੇ ਨੇ। ਬੱਚਿਆਂ ਦੀ ਵੀ ਜ਼ਿੰਦਗੀ ਬਰਬਾਦ, ਔਰਤ ਦੀ ਜ਼ਿੰਦਗੀ ਵੀ ਬਰਬਾਦ ਔਰ ਮਾਂ-ਬਾਪ ਦੀ ਜ਼ਿੰਦਗੀ ਵੀ ਬਰਬਾਦ। ਆਪਣੀ ਤਾਂ ਉਹ ਬਰਬਾਦ ਕਰਦਾ ਹੀ ਕਰਦਾ, ਨਾਲ ਸਾਰਾ ਪਰਿਵਾਰ ਵੀ ਬਰਬਾਦ ਕਰ ਦਿੰਦਾ ਹੈ। ਸੋ ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ? ਜੇ ਤੁਹਾਨੂੰ ਮੇਰੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਅਗਰ ਕਹਾਣੀ ਨਾ ਵੀ ਚੰਗੀ ਲੱਗੀ ਹੋਵੇ ਤਾਂ ਕੋਈ ਗੱਲ ਨਹੀਂ, ਪਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਕਿ ਤੁਹਾਨੂੰ ਇਹ ਮੇਰੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ, ਨਵੀਂ ਚਰਚਾ, ਨਵੀਂ ਸਟੋਰੀ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਏ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਆਪਾਂ ਇੱਕ ਅੱਗੇ ਨਵੀਂ ਸਟੋਰੀ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ।